ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਜੀ ਸੁਣਾਓ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਆਪਣੇ ਬਲੌਗ ਦੇ ਵਿੱਚ ਫੈਬਰਿਕ, ਜਿਹੜਾ ਕਿ ਹੈਗਾ ਗਾ ਨੀਡਲ ਵਰਕ ਵਾਸਤੇ ਆਪਾਂ ਕਿਹੜਾ ਫੈਬਰਿਕ ਲੈ ਸਕਦੇ ਹਾਂ, ਹਨਾ। ਮੈਨੂੰ ਬਹੁਤ ਸਾਰੇ ਕਮੈਂਟ ਆਏ ਸੀਗੇ ਵੀ ਤੁਸੀਂ ਕਾਟਨ ਯੂਜ਼ ਕਰਦੇ ਹੋ ਜਾਂ ਫਿਰ ਕੋਈ ਹੋਰ। ਵੀ ਦੇਖੋ ਜੀ, ਹਨਾ, ਬਾਕੀ ਫੈਬਰਿਕ ਦੀ ਤਾਂ ਆਪਣੀ ਚੋਇਸ ਹੁੰਦੀ ਆ। ਇਹ ਵਾਲਾ ਜਿਵੇਂ ਨੀਡਲ ਵਰਕ ਹੈਗਾ, ਇਹ ਚੱਲਦਾ ਸਿਰਫ ਗਰਮੀ 'ਚ ਹੀ ਜ਼ਿਆਦਾ ਸੋਹਣਾ ਲੱਗਦਾ ਆਪਾਂ ਨੂੰ। ਅਤੇ ਸਰਦੀਆਂ ਵਾਲੇ ਸੂਟਾਂ ਦੇ ਤਾਂ ਆਪਾਂ ਜਿਵੇਂ ਹੋ ਗਿਆ ਵੀ ਆਰੀ ਵਰਕ ਵਗੈਰਾ ਕਰਵਾ ਲੈਂਦੇ ਹਾਂ, ਹਨਾ। ਅਤੇ ਅੱਜ ਕੱਲ੍ਹ ਇਹ ਨੀਡਲ ਵਰਕ ਬਹੁਤ ਚੱਲ ਰਿਹਾ ਹੈਗਾ, ਸਰਦੀਆਂ 'ਚ ਨਹੀਂ ਇਹ ਇੰਨਾ ਉਹ ਹੁੰਦਾ ਗਾ ਵੀ ਨਹੀਂ ਇੰਨਾ ਸੋਹਣਾ ਲੱਗਦਾ ਗਾ, ਅਤੇ ਗਰਮੀ ਵਾਲੇ ਸੂਟਾਂ 'ਤੇ ਜ਼ਿਆਦਾ ਸੋਹਣਾ ਲੱਗਦਾ। ਅਤੇ ਗਰਮੀ ਵਾਲਾ ਫੈਬਰਿਕ ਹੁੰਦੀ ਹੈ ਕਾਟਨ, ਬਸ ਆਪਾਂ ਇੱਦਾਂ ਦੇ ਪਾ ਸਕਦੇ ਹਾਂ ਜਾਂ ਜੋਰਜੱਟ ਪਾ ਸਕਦੇ ਹਾਂ। ਇਹਨਾਂ ਸੂਟਾਂ 'ਤੇ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਗਾ, ਜਿਵੇਂ ਜੋਰਜੱਟ ਅਤੇ ਕਾਟਨ 'ਤੇ ਬਹੁਤ ਵਧੀਆ ਹੋ ਜਾਂਦਾ ਗਾ। ਅਤੇ ਆਪਾਂ ਤੁਹਾਨੂੰ ਅੱਜ ਸ਼ੋਅ ਕਰਾਂਗੇ ਇੱਕ ਦੋ ਫੈਬਰਿਕ ਜਿਹੜੇ ਮੈਂ ਲੈ ਕੇ ਆਈ ਹਾਂ ਕਰਨ ਵਾਸਤੇ। ਅਤੇ ਬਾਕੀ ਪੇਂਟਿੰਗ ਦਾ ਦੱਸ ਦਿੰਦੀ ਹੈਗੀ ਵੀ ਪੇਂਟਿੰਗ ਵੀ ਤੁਸੀਂ ਗਰਮੀ ਵਾਲੇ ਸੂਟਾਂ 'ਤੇ ਹੀ ਕਰੋ, ਜ਼ਿਆਦਾ ਵਧੀਆ ਲੱਗਦੀ ਆ। ਜੇ ਪੇਂਟ ਵਿਦ ਆਰੀ ਵਰਕ ਕਰਨਾ ਤਾਂ ਉਹ ਤੁਸੀਂ ਸਰਦੀ ਵਾਲੇ ਸੂਟਾਂ 'ਤੇ ਵੀ ਟਰਾਈ ਕਰ ਸਕਦੇ ਹੋ। ਅਤੇ ਓਨਲੀ ਪੇਂਟ ਸਿਰਫ ਇਹਨਾਂ 'ਤੇ ਸੋਹਣਾ ਲੱਗਦਾ। ਅੱਜ ਮੈਂ ਇੱਕ ਸੂਟ ਤੁਹਾਨੂੰ ਦਿਖਾਉਂਗੀ ਵੀ ਜਿਹੜਾ ਇੱਦਾਂ ਗ੍ਰੇਸ ਕਾਟਨ ਦਾ ਪਹਿਲਾ ਸੂਟ ਆ। ਦੇਖੋ, ਇਹ ਵਾਲਾ ਵਾਈਟ ਕਲਰ ਦਾ ਗ੍ਰੇਸ ਕਾਟਨ ਹੈ ਇਹ। ਇਹ ਉੱਪਰੋਂ ਥੋੜ੍ਹਾ ਸੋਫਟ ਹੁੰਦਾ ਗਾ ਅਤੇ ਬਹੁਤ ਵਧੀਆ ਗਰਮੀ ਵਾਸਤੇ ਬਹੁਤ ਵਧੀਆ ਫੈਬਰਿਕ ਆ ਇਹ। ਇਹਦੇ ਵਿੱਚ ਕੋਈ ਲਾਈਨਿੰਗ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਤੁਹਾਨੂੰ, ਅਤੇ ਕੋਈ ਇਹ ਟਰਾਂਸਪੈਰੈਂਟ ਨਹੀਂ ਹੈਗਾ, ਹੈ ਨਾ। ਬਹੁਤ ਵਧੀਆ ਕੱਪੜਾ ਗਾ, ਸੂਟਾਂ ਵਾਲਾ ਕਹਿ ਕੇ ਲਿਓ ਤੁਸੀਂ। ਜੇ ਤੁਸੀਂ ਦੂਸਰਾ ਲੈ ਲਓਗੇ ਤਾਂ ਉਹਦੇ ਉਹਦਾ ਬਰ ਛੋਟਾ ਹੁੰਦਾ ਗਾ, ਕੁੜਤੇ ਪਜਾਮੇ 'ਚ ਵੀ ਆਉਂਦਾ ਇਹ, ਅਤੇ ਇਹ ਵਾਲਾ ਲੈ ਸਕਦੇ ਹੋ। ਪੇਂਟ ਚਾਹੇ ਕਰਨਾ ਤੁਸੀਂ ਜਾਂ ਫਿਰ ਤੁਸੀਂ ਨੀਡਲ ਵਰਕ ਕਰਨਾ, ਮਸ਼ੀਨ ਵਰਕ ਕਰਨਾ, ਕੁਛ ਵੀ ਕਰਨਾ, ਸਭ ਕੁਛ ਕਰਨ ਤੋਂ ਪਹਿਲਾਂ ਇੱਕ ਵਾਰੀ ਇਹਨੂੰ ਵਾਸ਼ ਜ਼ਰੂਰ ਕਰ ਲਿਓ, ਕਿਉਂਕਿ ਥੋੜ੍ਹਾ ਬਹੁਤ ਇਹ ਵੀ ਹੋ ਜਾਂਦਾ ਨਾ, ਚੜ੍ਹ ਜਾਂਦਾ ਹੈਗਾ ਕੱਪੜਾ, ਅਤੇ ਇਸ ਲਈ ਇਹਨੂੰ ਪਹਿਲਾਂ ਵਾਸ਼ ਜ਼ਰੂਰ ਕਰਨਾ ਗਾ ਤੁਸੀਂ, ਚਾਹੇ ਕੁਛ ਵੀ ਕਰਨਾ। ਪੇਂਟਿੰਗ ਕਰਾਂਗੇ ਆਪਾਂ ਇਹ 'ਤੇ, ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦਾ ਸੂਟ। ਇਹਦੇ ਨਾਲ ਦੁਪੱਟਾ ਹੈਗਾ ਗਾ ਇਹ ਵਾਲਾ ਮਸਲੀਨ ਦਾ, ਅਤੇ ਪੇਂਟਿੰਗ ਕਰਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀ ਲੁੱਕ ਆਉਂਦੀ ਹੈ ਇਹਦੀ। ਠੀਕ ਹੈ ਜੀ। ਅਗਲਾ ਸੂਟ ਹੈਗਾ ਗਾ ਆਪਣਾ ਇਹ ਵਾਲਾ ਅੰਗੂਰੀ ਕਲਰ।
ਇਹ ਵਾਲਾ ਫੈਬਰਿਕ ਹੈਗਾ ਗਾ ਜੀ, ਇਹ ਵਾਲਾ ਖਾਦੀ ਕਾਟਨ ਹੈ। ਖਾਦੀ ਕਾਟਨ ਬਹੁਤ ਜ਼ਿਆਦਾ ਵਧੀਆ ਹੈਗਾ ਨੀਡਲ ਵਰਕ ਵਾਸਤੇ, ਸਭ ਤੋਂ ਬੈਸਟ ਹੈ ਇਹ। ਚਾਹੇ ਆਪਾਂ ਬਰੀਕ ਕਰਾਉਣੀ ਆ, ਚਾਹੇ ਆਪਾਂ ਵੀ ਹੈ ਨਾ ਵੀ ਦੂਸਰਾ ਜਿਵੇਂ ਫਲਾਵਰ, ਰੋਜ਼ ਫਲਾਵਰ ਜੇ ਬਣਦੇ ਆ, ਚਾਹੇ ਉਹ ਬਣਾਉਣੇ ਆ, ਸਭ ਤੋਂ ਜ਼ਿਆਦਾ ਵਧੀਆ ਮੈਨੂੰ ਇਹ ਲੱਗਦਾ ਗਾ। ਅਤੇ ਜਿਵੇਂ ਆਪਾਂ ਕੋਈ ਪਲਾਜੋ ਵਗੈਰਾ ਇਹਦਾ ਬਣਾਉਣੇ ਆ, ਸਟੇਟ ਸਲਵਾਰ ਵਧੀਆ ਐਵੇਂ ਖੜ੍ਹੀ ਖੜ੍ਹੀ ਰਹਿੰਦੀ ਹੈ, ਕੋਈ ਉਹ ਨਹੀਂ ਆਉਂਦਾ ਗਾ ਇਹਦੇ ਵਿੱਚ। ਨਾ ਤਾਂ ਇਹ ਬਾਹਲਾ ਜ਼ਿਆਦਾ ਵੀ ਹਾਰਡ ਆ ਕੱਪੜਾ, ਨਾ ਹੀ ਕੋਈ ਸੋਫਟ ਆ, ਨਾ ਨਾ ਹੀ ਇਹ ਜ਼ਿਆਦਾ ਟਰਾਂਸਪੇਰੈਂਟ ਆ। ਇਹ 'ਚ ਲਾਈਨਿੰਗ ਵਗੈਰਾ ਲਗਾਉਣ ਦੀ ਜ਼ਰੂਰਤ ਨਹੀਂ ਹੈਗੀ ਕੋਈ ਵੀ, ਵੀ ਤੁਸੀਂ ਇੱਦਾਂ ਹੀ ਇਹਨੂੰ ਵੇਅਰ ਕਰ ਸਕਦੇ ਹੋ। ਜੇ ਕਿਸੇ ਨੂੰ ਥੋੜ੍ਹੀ ਬਹੁਤ ਕਿਸੇ ਕਲਰ 'ਚ ਪ੍ਰੋਬਲਮ ਆਉਂਦੀ ਵੀ ਹੈ ਤਾਂ ਅੰਡਰ ਸ਼ਰਟ ਵਗੈਰਾ ਪਾ ਕੇ ਤੁਸੀਂ ਇਹਨੂੰ ਪਾ ਸਕਦੇ ਹੋ। ਬਹੁਤ ਵਧੀਆ ਹੈਗਾ, ਮੈਨੂੰ ਬਹੁਤ ਪਸੰਦ ਆ। ਅਤੇ ਇਹ ਵਾਲਾ ਟਰਾਈ ਕਰਿਓ ਤੁਸੀਂ। ਇਹ ਵੀ ਤੁਸੀਂ ਵਾਸ਼ ਕਰਨਾ ਪਹਿਲਾਂ, ਚਾਹੇ ਕੁਛ ਵੀ ਬਣਾਉਣਾ ਗਾ, ਚਾਹੇ ਪੇਂਟ ਕਰਨਾ, ਪੇਂਟਿੰਗ ਵਾਸਤੇ ਬਹੁਤ ਵਧੀਆ ਇਹ। ਤੁਸੀਂ ਪੇਂਟਿੰਗ ਕਰਨੀ ਆ, ਚਾਹੇ ਕੁਛ ਵੀ ਕਰਨਾ, ਤਾਂ ਪਹਿਲਾਂ ਵਾਸ਼ ਜ਼ਰੂਰ ਕਰ ਲਿਓ, ਹੈ ਨਾ। ਪੰਦਰਾਂ ਤੋਂ ਵੀਹ ਮਿੰਟ ਤੱਕ ਕੱਪੜੇ ਨੂੰ ਪਾਣੀ 'ਚ ਰੱਖ ਕੇ ਉਸ ਤੋਂ ਬਾਅਦ ਇਹਨੂੰ ਇੱਦਾਂ ਹੀ ਹੈ ਨਾ ਥੋੜ੍ਹਾ ਬਹੁਤਾ ਜਿਵੇਂ ਮਸ਼ੀਨ 'ਚ ਕਰਕੇ ਸੁਕਾ ਕੇ ਤੁਸੀਂ ਪਾ ਦੇਣਾ ਗਾ। ਆਹ ਵਾਲਾ ਵੀ ਖਾਦੀ ਕਾਟਨ ਹੈ ਜੀ, ਇਹ ਕਲਰ ਹੈਗਾ ਪਿੰਕ, ਲਾਈਟ ਪਿੰਕ। ਅਤੇ ਇਹ 'ਤੇ ਵੀ ਬਹੁਤ ਵਧੀਆ ਵੀ ਆਪਾਂ ਆਹ ਕਰਾਂਗੇ, ਸੂਟ ਬਣਾਵਾਂਗੇ ਅਤੇ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਡਿਜ਼ਾਈਨ, ਬਰੀਕ ਡਿਜ਼ਾਈਨ ਹੈ ਇਹ। ਇੰਸਟਾਗ੍ਰਾਮ 'ਤੇ ਮੈਂ ਫੋਟੋ ਪਾਈ ਸੀਗੀ ਤਾਂ ਉਸ 'ਤੇ ਅਕੋਰਡਿੰਗ ਮੈਨੂੰ ਇਹਦਾ ਔਡਰ ਆਇਆ ਹੈਗਾ ਅਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹ ਵਾਲਾ ਸੂਟ। ਇਹ ਵੀ ਖਾਦੀ ਕਾਟਨ ਹੈ, ਬਹੁਤ ਸੋਫਟ ਹੈਗਾ। ਅਤੇ ਰੇਟ ਜੇ ਤੁਸੀਂ ਪੁੱਛੋਗੇ ਤਾਂ ਤੁਸੀਂ ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗਾ, ਹੈ ਨਾ। ਵੀ ਆਪਣੇ ਜਿਵੇਂ ਹੋਰ ਰੇਟ ਹੋਊਗਾ, ਤੁਹਾਡੇ ਹੋਰ ਹੋਊਗਾ, ਪੈ ਜਾਂਦਾ ਫਰਕ ਥੋੜ੍ਹਾ ਬਹੁਤ ਏਰੀਏ ਦੇ ਹਿਸਾਬ ਨਾਲ। ਅਤੇ ਇਹ ਦੇਖੋ, ਮੈਂ ਇਹਦੇ ਉੱਤੇ ਜਦੋਂ ਸੂਟ ਬਣਾ ਲਿਆ, ਇਹ ਜਦੋਂ ਬਣਾਉਂਗੀ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਇਹਦੇ ਉੱਤੇ ਆਪਾਂ ਵਰਕ ਕਰਾਂਗੇ ਅਤੇ ਕਿ ਜਿਵੇਂ ਇਹ ਵੀ ਬਣਿਆ ਤੁਹਾਨੂੰ ਜ਼ਰੂਰ ਦਿਖਾਉਂਗੀ, ਹੈ ਨਾ, ਕਿਵੇਂ ਦਾ ਬਣਦਾ ਗਾ। ਦੂਸਰੇ ਕਮੈਂਟਾਂ ਦੀ ਗੱਲ ਕਰਾਂ ਤਾਂ ਮੈਨੂੰ ਆ ਰਹੇ ਸੀਗੇ ਵੀ ਟਰੇਸ ਪੇਪਰ ਬਾਰੇ, ਹੈ ਨਾ। ਆਹ ਦੇਖੋ ਜੀ, ਮੈਂ ਇਹ ਵਾਲਾ ਪਿੰਕ ਸੂਟ ਦਾ ਡਿਜ਼ਾਈਨ ਬਣਾਇਆ ਗਾ। ਇਸ ਤਰ੍ਹਾਂ ਤੁਸੀਂ ਟਰੇਸ ਪੇਪਰ ਲੈ ਲੈਣਾ, ਬਾਜ਼ਾਰ 'ਚੋਂ ਮਿਲ ਜੂਗਾ ਤੁਹਾਨੂੰ ਬਹੁਤ ਆਸਾਨੀ ਨਾਲ। ਇਹਨੂੰ ਟਰੇਸ ਪੇਪਰ ਕਹਿੰਦੇ ਆ। ਤਾਂ ਤੁਸੀਂ ਇਹਦੇ ਉੱਤੇ ਡਰਾਅ ਕਰ ਸਕਦੇ ਹੋ ਕੋਈ ਵੀ ਡਿਜ਼ਾਈਨ। ਆ ਦੇਖੋ, ਕੋਈ ਵੀ ਡਿਜ਼ਾਈਨ ਤੁਸੀਂ ਆਪਣੇ ਹੱਥ ਨਾਲ, ਜੇ ਤੁਹਾਨੂੰ ਡਰਾਇੰਗ ਆਉਂਦੀ ਹੈਗੀ, ਜੇ ਨਹੀਂ ਆਉਂਦੀ ਵੀ ਤੁਸੀਂ ਆਪਣਾ ਸੂਟ ਹੀ ਬਣਾਉਣਾ ਗਾ ਤਾਂ ਤੁਸੀਂ ਪੈੱਨ ਨਾਲ ਜਾਂ ਸਕੇਲ ਨਾਲ ਲੈ ਕੇ ਵੀ, ਹੈ ਨਾ, ਡਿਜ਼ਾਈਨ ਬਣਾ ਸਕਦੇ ਹੋ, ਪੈੱਨ ਸਕੇਲ। ਜੇ ਇਹ ਚੀਜ਼ ਵੀ ਨਹੀਂ ਹੋ ਸਕਦੀ ਤਾਂ ਤੁਸੀਂ ਕਰਵਾ ਲਓ, ਜਿਵੇਂ ਵੀ ਪ੍ਰਿੰਟ ਕਢਵਾ ਲਓ ਕੋਈ ਵੀ ਡਿਜ਼ਾਈਨ ਦਾ, ਜ਼ੂਮ ਕਰਕੇ ਫੋਟੋ ਨੂੰ ਪ੍ਰਿੰਟ ਕਢਵਾ ਲਓ।
ਜਿੱਡੇ ਕੁ ਸਾਈਜ਼ ਦਾ ਤੁਹਾਨੂੰ ਚਾਹੀਦਾ। ਪਹਿਲੀ ਵਾਰ ਤੁਸੀਂ ਕਢਵਾਓਗੇ, ਤੁਹਾਨੂੰ ਪਤਾ ਨਹੀਂ ਲੱਗਣਾ ਹੈਗਾ। ਦੋ ਤਿੰਨ ਪ੍ਰਿੰਟ ਕਢਵਾ ਲਿਓ, ਇੱਕ ਛੋਟੇ ਸਾਈਜ਼ ਦਾ, ਇੱਕ ਮੀਡੀਅਮ, ਇੱਕ ਵੱਡਾ, ਜਿਹੜਾ ਤੁਹਾਨੂੰ ਸਹੀ ਲੱਗਿਆ ਹੈ ਨਾ, ਉਹ ਤੁਸੀਂ ਬਣਾ ਲਿਓ ਅਤੇ ਹੌਲੀ ਹੌਲੀ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਆਪਾਂ ਕਿਹੜੇ ਸਾਈਜ਼ ਦਾ ਬਣਾਈਏ। ਅਤੇ ਬਾਕੀ ਜੀ ਤੁਸੀਂ ਮੈਨੂੰ ਕਮੈਂਟ ਕਰ ਰਹੇ ਸੀਗੇ ਉਹਦੇ ਬਾਰੇ, ਥਰੈਡ ਬਾਰੇ। ਥਰੈਡ ਦਾ ਮੈਂ ਤੁਹਾਨੂੰ ਦੱਸਦਾ, ਨੀਡਲ ਵਰਕ ਦੇ ਵਿੱਚ ਤੁਸੀਂ ਐਂਕਰ ਦਾ ਥਰੈਡ ਹੀ ਯੂਜ਼ ਕਰਨਾ। ਐਂਕਰ ਦੀਆਂ ਗੁੱਟੀਆਂ ਜਿਹੜੀਆਂ ਆਉਂਦੀਆਂ ਨੇ, ਉਹ ਕਦੇ ਖਰਾਬ ਨਹੀਂ ਹੁੰਦਾ ਗਾ। ਕੋਈ ਕੋਈ ਫਲਾਵਰ ਇੱਦਾਂ ਦਾ ਹੈਗਾ ਜਿਹੜਾ ਖਰਾਬ ਹੋ ਜਾਂਦਾ, ਉਹ ਮੈਂ ਤੁਹਾਨੂੰ ਦੱਸ ਦਿੰਦੀ ਹੁੰਦੀ ਹਾਂ ਵੀ ਆਹ ਖਰਾਬ ਹੋ ਜਾਂਦਾ, ਵੀ ਇਹ ਤੁਸੀਂ ਸੂਟ 'ਤੇ ਨਾ ਟਰਾਈ ਕਰੋ। ਜਿਵੇਂ ਕਿ ਆਪਾਂ ਉਹ ਬਣਾਉਣੇ ਹੁੰਦੇ ਆ ਨਾ ਉੱਪਰ, ਜਿਵੇਂ ਉਹ ਲੱਗਿਆ ਹੋਇਆ, ਜਿਵੇਂ ਉਹ ਸੀਨਰੀ ਜਾਂ ਫਰੇਮ ਲੱਗਿਆ ਨਾ, ਉੱਦਾਂ ਬਣਾਉਣੇ ਆਪਾਂ ਮੈਰਿਜ ਦੇ ਡੇਟ ਵਗੈਰਾ ਲਿਖ ਕੇ, ਉਹਦੇ ਵਾਸਤੇ ਵਧੀਆ ਗਾ। ਕੋਈ ਉਹਦੇ 'ਤੇ ਕੋਈ ਫਲਾਵਰ ਬਣਾ ਲਓ, ਕਿਉਂਕਿ ਇਹ ਆਪਾਂ ਵਾਸ਼ ਨਹੀਂ ਕਰਨਾ ਹੁੰਦਾ ਗਾ, ਤਾਂ ਵੈਸੇ ਖਰਾਬ ਨਹੀਂ ਹੁੰਦੇ ਗੇ। ਕਲਰ ਵਗੈਰਾ ਉਹਦੇ ਵਿੱਚੋਂ ਨਹੀਂ ਨਿਕਲਦੇ ਹੈਗੇ ਗੇ, ਮੈਂ ਵੇਖਿਆ ਵਾਸ਼ ਕਰਕੇ। ਅਤੇ ਦੂਸਰੀ ਚੀਜ਼ ਹੈਗੀ ਹੈ, ਸਿਲਕ ਦੇ ਥਰੈਡ ਵੀ ਆਉਂਦੇ ਆ, ਉਹ ਵੀ ਤੁਸੀਂ ਲੈ ਸਕਦੇ ਹੋਗੇ ਬਾਜ਼ਾਰ 'ਚੋਂ, ਪਤਾ ਕਰ ਲਿਓ ਸਿਲਕ ਥਰੈਡ, ਜੋ ਕਿ ਆਪਾਂ ਸੂਈ ਨਾਲ ਜਿਹਦੇ ਨਾਲ ਆਪਾਂ ਕਢਾਈ ਕਰਦੇ, ਤੁਸੀਂ ਪੁੱਛ ਲਿਓ ਸ਼ੋਪ ਤੋਂ, ਤੁਹਾਨੂੰ ਮਿਲ ਜਾਣਗੇ ਆਸਾਨੀ ਨਾਲ। ਅਤੇ ਬਾਕੀ ਰੀਲਾਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਮਸ਼ੀਨ ਕ ਕਢਾਈ ਵਾਲੀਆਂ ਮਸ਼ੀਨ ਵਾਲੀਆਂ ਹੈ ਨਾ, ਅਤੇ ਉਹਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਜਿਵੇਂ ਦੂਹਰਾ ਜਾਂ ਤੀਹਰਾ ਧਾਗਾ ਪਾ ਕੇ ਹੈ ਨਾ, ਉਹੋ ਜਿਹੇ ਹਿਸਾਬ ਨਾਲ ਹੋ ਜਾਂਦਾ ਗਾ ਬਹੁਤ ਵਧੀਆ ਉਹਦੇ ਨਾਲ ਵੀ। ਵੈਸੇ ਮੈਂ ਐਂਕਰ ਥਰੈਡ ਨਾਲ ਹੀ ਕਰਦੀ ਹਾਂ, ਕਿਉਂਕਿ ਹਰ ਇੱਕ ਕਿਸੇ ਤੋਂ ਰੀਲ ਵਾਲੇ ਧਾਗੇ ਨਾਲ ਨਹੀਂ ਹੁੰਦਾ ਗਾ ਹੈ ਨਾ, ਅਤੇ ਮੈਨੂੰ ਉਹ ਹੀ ਵਧੀਆ ਲੱਗਦਾ ਗਾ। ਗਰਮੀ 'ਚ ਕੋਟਨ ਵਧੀਆ ਲੱਗਦੀ ਹੈ, ਕੋਟਨ ਦੇ ਹੁੰਦੇ ਆ ਐਂਕਰ ਥਰੈਡ, ਬਹੁਤ ਸੋਹਣੇ ਲੱਗਦੇ ਆ। ਅਤੇ ਬਾਕੀ ਨੀਡਲ ਦੀ ਦੱਸਾਂ ਤੁਹਾਨੂੰ ਵੀ ਜਿਵੇਂ ਆਪਾਂ ਇੱਕ ਵੱਡੀ ਸੂਈ ਹੁੰਦੀ ਆ ਆਪਣੇ ਘਰਾਂ 'ਚ ਹੈ ਨਾ, ਜਿਹੜੀ ਸਭ ਤੋਂ ਵੱਡੀ ਹੁੰਦੀ ਆ, ਉਹ ਤੋਂ ਜਿਹੜੀ ਛੋਟੀ ਹੁੰਦੀ ਆ ਨਾ, ਉਹ ਵਾਲੀ ਸੂਈ ਨਾਲ ਤੁਸੀਂ ਕਰਨਾ ਗਾ ਵਰਕ, ਕੋਈ ਵੀ ਆ ਚਾਹੇ। ਅਤੇ ਦੂਸਰੀ ਗੱਲ ਹੈਗੀ ਆ ਵੀ ਜਿਵੇਂ ਬਰੀਕ ਡੰਡੀ ਆ ਜਿਹੜੀ, ਉਹ ਤੁਸੀਂ ਬਰੀਕ ਸੂਈ ਨਾਲ ਕਰ ਸਕਦੇ ਹੋ, ਵੀ ਜਿਵੇਂ ਧਾਗੇ ਨੂੰ ਆਪਾਂ ਪਾੜ ਕੇ ਵਿੱਚੋਂ ਹੈ ਨਾ, ਪਹਿਲਾਂ ਤੁਹਾਨੂੰ ਦੱਸਿਆ ਹੋਇਆ ਵੀਡੀਓ 'ਚ ਮੈਂ ਬਣਾ ਕੇ ਉਵੇਂ ਚੁੱਕਰ, ਤੇ ਤੁਸੀਂ ਪਿਛਲੀ ਵੀਡੀਓ ਦੇਖ ਲਿਓ ਜਾ ਕੇ ਜੇ ਕੋਈ ਪ੍ਰੋਬਲਮ ਆਈ। ਬਾਕੀ ਮਸ਼ੀਨ ਬਾਰੇ ਤੁਸੀਂ ਕਮੈਂਟ ਕਰ ਰਹੇ ਸੀਗੇ ਵੀ ਮਸ਼ੀਨ ਦਾ ਕੀ ਪ੍ਰਾਈਜ਼ ਆ, ਉਹ ਵੀ ਆਪਣੇ ਆਪਣੇ ਏਰੀਏ ਦੇ ਹਿਸਾਬ ਨਾਲ ਹੁੰਦਾ ਹੈਗਾ ਜੀ। ਸਾਡੇ ਇੱਥੇ ਮਾਨਸਾ ਤੇਰਾਂ ਹਜ਼ਾਰ ਦੇ ਵਿੱਚ ਵਧੀਆ ਵਧੀਆ ਤੋਂ ਵਧੀਆ ਮਿਲ ਜੂਗੀ ਤੁਹਾਨੂੰ, ਜੇ ਕਿਸੇ ਨੇ ਲੈਣੀ ਹੋਵੇ, ਜੇ ਕੋਈ ਨੇੜੇ ਆ। ਅਤੇ ਬਾਕੀ ਤੁਸੀਂ ਆਪਦੇ ਏਰੀਏ ਦੇ ਹਿਸਾਬ ਨਾਲ ਪਤਾ ਕਰ ਲਿਓ ਵੀ ਕਿਵੇਂ ਮਿਲਦੀ ਹੈਗੀ। ਮਸ਼ੀਨ ਵਰਕ ਦੀ ਵੀਡੀਓ ਜਲਦੀ ਆਪਾਂ ਲੈ ਕੇ ਆਵਾਂਗੇ, ਅਤੇ ਹੈਂਡ ਵਰਕ ਦੀ ਵੀ, ਜੋ ਕਿ ਆਰੀ ਵਰਕ ਹੁੰਦਾ ਗਾ। ਆਰੀ ਵਰਕ ਤੁਸੀਂ ਕਾਟਨ ਦੇ ਸੂਟਾਂ 'ਤੇ ਕਦੇ ਟਰਾਈ ਨਾ ਕਰਿਓ, ਕਿਉਂਕਿ ਜ਼ਿਆਦਾ ਸੋਹਣਾ ਨਹੀਂ ਲੱਗਦਾ ਹੈਗਾ ਉਹ। ਨੀਡਲ ਵਰਕ ਇਹ 'ਤੇ ਜ਼ਿਆਦਾ ਸੋਹਣਾ ਲੱਗਦਾ ਕਾਟਨ 'ਤੇ, ਜਾਂ ਮਸ਼ੀਨ ਵਰਕ ਸੋਹਣਾ ਲੱਗਦਾ। ਬਸ ਇਹ ਦੋ ਚੀਜ਼ਾਂ ਸੋਹਣੀਆਂ ਲੱਗਦੀਆਂ ਨੇ। ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਆਪਣੇ ਚੈਨਲ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ, ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ ਕਿ ਨਵੇਂ ਜੁੜ ਰਹੇ ਆ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।